ਵਾਹਿਗੁਰੂ। ਗੁਰਬਾਣੀ ਅੱਜ ਦੀ ਗੱਲ ਕਰਦੀ ਹੈ। ਸੋ ਅੱਜ 'ਚ ਜੀਣਾ ਪਏਗਾ। ਸਾਡੇ ਵੱਡੇ ਵਡੇਰੇ, ਸਾਡੇ ਗੁਰੂ ਸਾਹਿਬਾਨ, ਮਹਾਂਪੁਰਸ਼, ਸੰਤ, ਰਿਸ਼ੀ ਠੀਕ ਆਪਣਾ ਜੀਵਨ ਬਿਤਾ ਗਏ, ਸਾਡੇ ਲਈ ਪੂਰਨੇ ਪਾ ਗਏ। ਅੱਜ 'ਚ ਜੀਣਾ ਪਏਗਾ। ਪੁਰਾਣੀ ਪਰੰਪਰਾ ਠੀਕ ਹੈ, ਪੁਰਾਣੇ ਖੂਹ ਹੁੰਦੇ ਸੀ, ਅੱਜ ਸਮਰਸੀਬਲ ਬੋਰ ਹੋ ਗਏ, ਅੱਜ ਸਾਧਨ ਬਦਲ ਗਏ। ਪੁਰਾਣੇ ਬਲਦਾਂ ਨਾਲ ਖੇਤੀ ਹੁੰਦੀ ਸੀ, ਅੱਜ ਮਸ਼ੀਨਰੀ ਦਾ ਯੁੱਗ ਹੈ। ਸੋ ਪੁਰਾਣਾ ਸਭ ਕੁਛ ਠੀਕ ਸੀ, ਬਾਹਰ ਲੋੜਾਂ ਘੱਟ ਸੀ, ਭੁੱਖ ਘੱਟ ਸੀ, ਠੀਕ ਹੈ, ਅਨਾਜ ਮਾਇਆ ਦੀ ਕਮੀ ਸੀ, ਪਰ ਅੰਦਰ ਵੱਡਾ ਸੀ। ਅੱਜ ਬਾਹਰ ਵੱਡਾ ਹੋ ਗਿਆ, ਸਾਇੰਸ ਨੇ ਖੋਜ ਕੀਤੀ, ਵਿਗਿਆਨ ਨੇ ਖੋਜ ਕੀਤੀ, ਬਹੁਤ ਵੱਡਾ ਹੋ ਗਿਆ ਬਾਹਰ, ਅੰਦਰ ਕਮਜ਼ੋਰ ਹੋ ਗਿਆ। ਸੋ ਇੱਕ ਤਨ ਦਾ ਖੇਲ ਹੈ, ਇੱਕ ਮਨ ਦਾ ਖੇਲ ਹੈ। ਸੋ ਸਰੋਤਾ ਬਣਨਾ ਪਏਗਾ। ਅੱਛਾ, ਸੁਣਨਾ ਪਏਗਾ, ਸਮਝਣਾ ਪਏਗਾ, ਫਿਰ ਜੁੜਨਾ ਪਏਗਾ। ਜੇ ਸਰੋਤਾ ਢਿੱਲਾ ਹੋਏਗਾ, ਛੋਟਾ ਹੋਏਗਾ, ਵਕਤਾ ਵੀ ਛੋਟਾ ਹੋ ਜਾਏਗਾ। ਸੋ ਕੋਈ ਸੁਣਨ ਨੂੰ ਤਿਆਰ ਹੀ ਨਹੀਂ। ਅੱਛਾ, ਸ਼ੀਸ਼ਾ ਦੇਤਾ, ਵੇਖੀ ਜਾਓ। ਸੋ ਠੀਕ ਹੈ, ਜਿਹੜੀ ਚੀਜ਼ ਦਾ ਫਾਇਦਾ ਹੈ ਉਹਦਾ ਨੁਕਸਾਨ ਵੀ ਹੈ। ਸਭ ਕੁਝ ਸਮਝਣਾ ਪਏਗਾ, ਪਰਦੇ ਪਿੱਛੇ ਕੀ ਚੱਲ ਰਿਹਾ ਹੈ। ਸੋ ਇਹ ਜਨਮ ਤੋਂ ਬਾਅਦ ਮਰਨ ਤੋਂ ਪਹਿਲਾਂ ਪਹਿਲਾਂ ਜੀਵਨ ਦੀ ਗੱਲ ਕਰਨੀ ਪਏਗੀ। ਇੱਕ ਧਾਰਮਿਕ ਦੁਨੀਆ ਹੈ, ਜੋ ਵਿਆਸ ਜੀ ਸੀ, ਸ਼੍ਰੋਮਣੀ ਸਨ, ਜਿਨ੍ਹਾਂ ਨੇ ਸਭ ਕੁਝ ਲਿਖਿਆ। ਸੋ ਕਈ ਵਿਚਾਰਧਾਰਾ ਹੋ ਸਕਦੀ ਅੱਡੋ ਅੱਡ। ਪਰਮੇਸ਼ਰ ਨੇ ਅੰਗੂਠੇ ਵਰਗਾ ਅੰਗੂਠਾ ਨਹੀਂ ਬਣਾਇਆ, ਸੋਚ ਵਰਗੀ ਸੋਚ ਨਹੀਂ ਬਣਾਈ, ਦਾਣੇ ਵਰਗਾ ਦਾਣਾ ਨਹੀਂ ਬਣਾਇਆ, ਇੱਕ ਚੀਜ਼ ਦੂਜੀ ਬਣਾਉਂਦਾ ਨਹੀਂ। ਸੋ ਸਰੀਰ ਨਾਲ ਜੋ ਦੇਖਾਂਗੇ, ਤਨ ਦੀ ਖੁਰਾਕ ਹੋਰ ਹੈ, ਮਨ ਦੀ ਖੁਰਾਕ ਹੋਰ ਹੈ। ਸਰੀਰ ਤੇ ਨਾਸ ਹੋਣ ਵਾਲਾ ਹੈ, ਆਤਮਾ ਨਹੀਂ। ਸੋ ਇਹ ਮਨ ਦਾ ਖੇਲ ਸੀ, ਆਤਮਾ ਨੂੰ ਸਮਝਣਾ ਸੀ, ਸਾਰਾ ਕੁਝ ਮਨ ਦਾ ਹੈ। ਇਹ ਬਾਹਰ ਫੀਜ਼ਾ ਠੀਕ ਹੈ, ਵੱਡਾ ਕਰ ਲਿਆ, ਖੁਸ਼ੀਆਂ ਲੈ ਲਈਆਂ। ਇਹ ਸਾਧਨਾਂ ਨੂੰ ਸਮਝਣਾ ਪਏਗਾ, ਮਨ ਨੂੰ ਅਸੀਂ ਸਾਧਨ ਬਣਾਉਣਾ ਹੈ। ਮਨ 'ਚ ਹੀ ਹਨ ਸਾਰੇ ਖਜ਼ਾਨੇ। ਇੱਕ ਤਨ ਹੈ, ਸਰੀਰ ਹੈ। ਸੋ ਸਰੀਰ ਦਾ ਜੇ ਕੁਛ ਬੋਲਾਂਗੇ, ਜੀਭਾਂ ਨਾਲ ਬੋਲਾਂਗੇ, ਤਨ ਨਾਲ ਬੋਲਾਂਗੇ, ਜੇ ਸੁਣਾਂਗੇ ਕੰਨਾਂ ਨਾਲ ਸਰਵਣ ਕਰਾਂਗੇ, ਜੇ ਵੇਖਾਂਗੇ ਅੱਖਾਂ ਨਾਲ ਵੇਖਾਂਗੇ। ਇਹਦਾ ਇੱਕ ਖੇਲ ਅੱਡ ਹੈ ਤਨ ਦਾ, ਮਨ ਦਾ ਖੇਲ ਇੱਕ ਅੱਡ ਹੈ। ਫੀਲਿੰਗ ਲੈਣੀ ਪਏਗੀ, ਚੜ੍ਹਦੀ ਕਲਾ 'ਚ ਰਹਿਣਾ ਪਏਗਾ। ਜੋ ਵਿਰੋਧੀ ਧਿਰ ਹੈ ਉਹ ਸਾਡਾ ਮਿੱਤਰ ਹੈ, ਸੋ ਸਾਨੂੰ ਚੌਕਸ ਕਰੇਗਾ, ਸੱਚ ਦਾ ਵਿਰੋਧ ਹੋਏਗਾ। ਸੋ ਇਹ ਮਨ 'ਚ ਹੀ ਖਜ਼ਾਨੇ ਹਨ, ਆਤਮਾ ਵਿੱਚ। ਇਹ ਤਰਕੁੱਟੀ ਠੀਕ ਹੈ, ਜੇ ਪਿੰਜਰਾ ਵਿੱਚ ਤੋਤਾ ਹੈ, ਉਹ ਸੁਰੱਖਿਅਤ ਹੈ। ਅੱਛਾ, ਅਸੀਂ ਆਨੇ ਗੁਲਾਮ, ਜੇ ਥੋੜ੍ਹਾ ਜਿਹਾ ਵਿੱਚ ਸੁਰਾਖ ਹੋਏ, ਮੋਰਾ ਹੋਏ, ਬਾਹਰ ਚੁੰਝ ਆ ਜੇ, ਸਿਰ ਆ ਜੇ, ਨਹੀਂ, ਉਹਨੂੰ ਖਤਰਾ ਹੈ। ਬਿੱਲਾ ਰੂਪ ਬਾਹਰ ਹੈ। ਸੋ ਆਤਮਾ 'ਚ ਸਾਡਾ ਮਨ ਰੂਪੀ ਤੋਤਾ ਹੈ। ਅੱਛਾ, ਕੋਈ ਖਤਰਾ ਨਹੀਂ। ਸਾਰਾ ਮਨ ਦਾ ਖੇਲ ਹੈ, ਨੜਿਨਵੇਂ ਪੁਆਇੰਟ। ਸਭ ਕੁਛ ਆਪਣੇ ਆਪ ਚੱਲ ਰਿਹਾ ਹੈ। ਨਿੱਕੇ ਨਿੱਕੇ ਸੂਖਮ ਜੀਵ ਸਾਨੂੰ ਸਰੀਰ ਨੂੰ ਚਲਾ ਰਹੇ ਹਨ। ਇਹ ਜੋ ਦਿਨ ਰਾਤ ਦੋ ਹਨ, ਨਹੀਂ, ਸਾਨੂੰ ਦੋ ਦਿਸ ਰਹੇ ਹਨ। ਆਤਮਾ ਤੇ ਮਨ ਇੱਕ ਹੈ, ਸਰੀਰ ਇੱਕ ਹੈ, ਦੋ ਤਰ੍ਹਾਂ ਦੇ ਹਾਂ ਅਸੀਂ। ਅੱਛਾ, ਇਹ ਸਮੁੰਦਰ 'ਚ ਲਹਿਰ ਹੋਰ ਹੈ, ਪਾਣੀ ਹੋਰ ਹੈ, ਨਹੀਂ, ਇੱਕ ਹੈ। ਨਰ ਮਾਦਾ ਇਹ ਵੀ ਇੱਕ ਹੈ। ਓੰਕਾਰ ਕੀ ਹੈ? ਸੋ ਜੋ ਆਕਾਰ ਰੂਪ ਹੈ, ਇਹ ਜੋ ਅੱਖਾਂ ਨਾਲ ਵੇਖ ਰਹੇ ਹਾਂ, ਇਹ ਨਾਸ ਹੋਣ ਵਾਲਾ ਹੈ। ਸਰੀਰ ਨੇ ਵੀ ਨਾਸ ਹੋਣਾ ਹੈ। ਸਦਾ ਜਵਾਨੀ ਨਹੀਂ ਰਹਿਣੀ, ਸਦਾ ਸਭ ਕੁਛ ਨਹੀਂ ਰਹਿਣਾ। ਸੋ ਇੱਕ ਮਿੰਟ ਸਕਿੰਟ ਸਮਾਂ ਕਹਿੰਦਾ ਮੈਂ ਚੱਲਣਾ ਜਾਣਦਾ ਹਾਂ। ਅਸੀਂ ਕਾਲ 'ਚ ਹਾਂ, ਅਕਾਲ 'ਚ ਜੁੜਨਾ ਪਏਗਾ। ਅੱਛਾ, ਚੌਥੇ ਪਦ ਦਾ ਗਿਆਨ ਹੈ, ਵਿਰਲਾ ਕੋਈ ਵਿਰਲਾ ਪਿਆਰਾ ਸਮਝੇਗਾ। ਗੁਰਬਾਣੀ ਪੜ੍ਹਨੀ ਪਏਗੀ, ਵਿਚਾਰਨੀ ਪਏਗੀ, ਸਮਝਣਾ ਪਏਗਾ। ਅੱਛਾ, ਧਿਆਨ ਕਰਨਾ ਪਏਗਾ। ਸੋ ਸਿਰ ਜੇ ਭਾਰਾ ਹੈ, ਜੇ ਅਸੀਂ ਮਨ ਦੀਆਂ ਮਰਜ਼ੀਆਂ ਕਰਾਂਗੇ, ਸਭ ਤੋਂ ਆਪਣੇ ਆਪ ਨੂੰ ਮੈਂ ਹੀ ਜਾਣਦਾ ਹਾਂ। ਪਰਮੇਸ਼ਰ ਨੇ ਅੰਤਰਜਾਮੀ ਬਣਾਇਆ ਹੈ, ਸਭ ਕੁਛ ਆਪਣੇ ਆਪ ਖੇਲ ਚੱਲ ਰਿਹਾ ਹੈ। ਪਰਮੇਸ਼ਰ ਨੇ ਬਦਬੂ ਪਾਤੀ, ਇਹ ਜਾਨਵਰ ਪਸ਼ੂ ਸਾਂਭ ਸਕਦੇ ਸੀ? ਕਹਿਣ ਦਾ ਮਤਲਬ, ਜੇ ਮਨੁੱਖ ਚਲਾ ਜਾਂਦਾ ਹੈ ਸੰਸਾਰ ਤੋਂ, ਉਹਦਾ ਦਾਹ ਕੀਤਾ ਜਾਂਦਾ ਹੈ, ਸੰਸਕਾਰ ਕੀਤਾ ਜਾਂਦਾ ਹੈ, ਪਾਣੀ 'ਚ ਜਲ ਪ੍ਰਵਾਹ ਕੀਤਾ ਜਾਂਦਾ ਹੈ, ਧਰਤੀ 'ਚ ਦਬਾਇਆ ਜਾਂਦਾ ਹੈ। ਪਸ਼ੂ ਕਿਵੇਂ ਖਿੱਚ ਲੈਂਦੇ ਇੱਕ ਦੂਜੇ ਨੂੰ? ਨਹੀਂ, ਠੀਕ ਹੈ। ਅਸੀਂ ਇਹ ਚਾਰ ਤੱਤਾਂ ਦਾ ਜੋ ਪਾਣੀ, ਹਵਾ, ਅੱਗ, ਧਰਤੀ, ਆਕਾਸ਼ ਜੋ ਹੈ, ਇਹ ਸਾਡਾ ਮਨ ਰੂਪ ਹੈ।
ਸੋ ਮਨ 'ਚ ਸਾਰੇ ਖਜ਼ਾਨੇ ਹਨ। ਇਹੀ ਤੀਰਥ ਹੈ, ਇਹੀ ਜਵਾਹਰ ਹੈ, ਮੋਤੀ ਹੈ, ਹੀਰੇ ਹਨ ਇਹਦੇ 'ਚ, ਸਾਰੇ ਖਜ਼ਾਨੇ ਇਹਦੇ 'ਚ ਹਨ। ਜਿਹੜੀ ਚਾਬੀ ਨਾਲ ਜੰਦਾ ਵੱਜੇਗਾ, ਉਸੇ ਚਾਬੀ ਨਾਲ ਜੰਦਾ ਖੁੱਲੇਗਾ। ਤੂੰ ਪਰੇਸ਼ਾਨ ਨਾ ਹੋ, ਤੇਰੇ ਜੀਵਨ 'ਚ ਕੋਈ ਐਸਾ ਆਏਗਾ, ਤੈਨੂੰ ਉੱਪਰ ਉਠਾਏਗਾ। ਕਾਮਯਾਬੀ ਦਾ ਰਾਜ ਕੋਈ ਨਾ ਕੋਈ ਜ਼ਿੰਦਗੀ 'ਚ ਆਏਗਾ, ਤੂੰ ਨਿਰਾਸ਼ ਨਾ ਹੋ। ਵੈਰਾਗੀ ਬਣਨਾ ਪਏਗਾ। ਇੱਕ ਰਾਗੀ ਹੈ, ਠੀਕ ਹੈ, ਰੋਟੀਆਂ ਕਾਰਨ ਪੂਰੇ ਤਾਲ, ਇੱਕ ਵੈਰਾਗੀ ਹੈ। ਅਮੀਰ ਬੰਦਾ ਸਭ ਕੁਝ ਲੈ ਕੇ ਸਮਝੇਗਾ, ਨਹੀਂ ਸ਼ਾਂਤੀ ਨਹੀਂ ਆਈ, ਪਰਮ ਸੁੱਖ ਨਹੀਂ ਆਇਆ, ਮਹਾਰਸ ਨਹੀਂ ਆਇਆ। ਸਭ ਕੁਝ ਲੈ ਕੇ ਉਹ ਛੇਤੀ ਸਮਝ ਜਾਏਗਾ। ਅਸੀਂ ਗਰੀਬੀ ਕਰਕੇ ਕਹਿੰਦੇ ਹਾਂ ਖੋਰੇ ਮਾਇਆ ਹੋਏ, ਪਦਾਰਥ ਹੋਣ, ਨਹੀਂ ਨਹੀਂ ਪਿਆਰੇ, ਨਹੀਂ ਆਉਣਾ ਸੁੱਖ ਚੈਨ, ਆਨੰਦ ਖੇੜਾ ਵਿਗਾਸ। ਇਹ ਤੇਰਾ ਭਰਮ ਹੈ। ਭਰਮ ਦੇ ਆਂਡੇ 'ਚ ਹਾਂ ਅਸੀਂ, ਵਿੱਚ ਹੀ ਹੈ ਪਰਮੇਸ਼ਰ ਨੇ ਚੁੰਝ, ਖੰਭ, ਅੱਖਾਂ, ਸਭ ਕੁਛ ਉਹਦੇ ਵਿੱਚ ਹੈ, ਬੀਜ ਦੇ ਵਿੱਚ ਹੈ ਤਾਕਤ, ਵਿੱਚ ਹੀ ਫਲ ਹੈ, ਫੁੱਲ ਹੈ, ਵਿੱਚ ਹੀ ਟਾਹਣੀਆਂ, ਤਣਾ, ਸਭ ਕੁਛ ਬੀਜ ਦੇ ਵਿੱਚ ਪਾਇਆ ਹੈ। ਉੱਪਰ ਉਹਦੇ ਹਜ਼ਾਰਾਂ ਅਰਬਾਂ ਖਰਬਾਂ ਉਹਦੇ ਕਵਰ ਹਨ, ਬੀਜ ਦੇ ਵਿੱਚ ਤਾਕਤ ਸੂਖਮ ਹੈ। ਸੋ ਆਇਆ ਹੋਇਆ ਪਰਮੇਸ਼ਰ, ਤੀਸਰੀ ਅੱਖ ਨਾਲ ਦਿਸੇਗਾ ਜੀ ਸਾਰਾ ਖੇਲ। ਸੂਖਮ ਸਰੀਰ ਨਾਲ ਸੂਖਮ ਦੀ ਸਮਝ ਆਏਗੀ ਜੀ। ਆਤਮਾ ਚ ਹਨ ਸਾਰੇ ਖਜ਼ਾਨੇ ਜੀ। ਮੇਲੇ ਤੋਂ ਜਦੋਂ ਬੱਚੇ ਵਿਛੜੇ ਹਨ, ਦੁੱਖ ਪਾਣਗੇ, ਲੋਕ ਬੜਾ ਸਮਝਾਣਗੇ, ਨਹੀਂ, ਜਿੰਨਾ ਚਿਰ ਮਾਤਾ ਪਿਤਾ ਨਹੀਂ ਦਿਸਦੇ, ਪਰਿਵਾਰ ਨਹੀਂ ਦਿਸਦਾ, ਕਿਵੇਂ ਸ਼ਾਂਤੀ ਆਏਗੀ? ਸੋ ਅਸੀਂ ਭਟਕਟ ਭਟਕਟਾਂ 'ਚ ਹਾਂ, ਭਟਕੜੇ ਹਾਂ, ਭਰਮ 'ਚ ਹਾਂ, ਦੁੱਖਾਂ 'ਚ ਹਾਂ। ਦੁੱਖ ਕਿਉਂ ਹਨ? ਤੱਤ ਸਾਰ ਤੱਕ ਜਾਣਾ ਪਏਗਾ, ਆਪਣੀ ਹੋਂਦ ਨੂੰ ਸਮਝਣਾ ਪਏਗਾ। ਸਾਰੇ ਖਜ਼ਾਨੇ ਅੰਦਰ ਹੀ ਹਨ ਜੀ, ਸਰੋਤਾ ਬਣਨਾ ਪਏਗਾ। ਇਹ ਕਾਜਲ ਦੀ ਕੋਠੜੀ ਹੈ, ਵਿਰਲਾ ਕੋਈ ਬਚੇਗਾ, ਕੋਈ ਸੰਤ ਹੈ। ਇੱਥੇ ਦੇਖੋ, ਸਾਰਾ ਬਾਜ਼ਾਰ 'ਚ ਸਭ ਕੁਝ ਵਿਕਦਾ ਹੈ। ਅਸੀਂ ਕਾਹਦੇ ਗਾਹਕ ਹਾਂ? ਸਾਰੇ ਗਾਹਕ ਹਾਂ। ਕੀ ਲੈਣਾ ਹੈ? ਸਭ ਕੁਝ ਵਿਕ ਰਿਹਾ ਹੈ। ਸੋ ਵਿਰਲੇ ਹਨ ਜੋ ਕਾਜਲ ਦੀ ਕੋਠੜੀ ਤੋਂ, ਕਾਜਲ ਤੋਂ, ਇੱਕ ਕਾਲਖ ਤੋਂ ਬਚਣਗੇ। ਸੋ ਇਹ ਮਨ ਦੀ ਸਾਧਨਾ ਨੂੰ ਸਮਝਣਾ ਪਏਗਾ। ਸਾਰਾ ਮਨ ਦਾ ਹੀ ਖੇਲ ਹੈ। ਨੜਿਨਵੇਂ ਪੁਆਇੰਟ ਨੌ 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 ਠੀਕ ਹੈ, ਅਸੀਂ ਇੱਥੋਂ ਭੁਲੇਖਾ ਖਾ ਗਏ, ਸਾਡੀ ਜੀਭ ਬੋਲਦੀ ਹੈ, ਕੰਨ ਸਰਵਣ ਕਰਦੇ ਹਨ, ਸਰੀਰ ਦਾ ਹੋਰ ਖੁਰਾਕ ਹੈ, ਇਹਦੇ ਰੋਗ ਵੀ ਹੋਰ ਹਨ, ਮਨ ਦੀ ਖੁਰਾਕ ਹੋਰ ਹੈ, ਇਹਦੇ ਰੋਗ ਵੀ ਹੋਰ ਹਨ ਜੀ। ਇਹਦੀ ਗਿਆਨ ਖੁਰਾਕ ਹੈ, ਗਿਆਨੀ ਬਣਨਾ ਪਏਗਾ ਜੀ। ਅਗਿਆਨ ਨੂੰ ਦੂਰ ਕਰਾਂਗੇ, ਠੀਕ ਹੈ, ਜਦੋਂ ਪ੍ਰਕਾਸ਼ ਹੋਏਗਾ ਅੰਧੇਰਾ ਭੱਜੇਗਾ। ਇੱਕੋ ਜਿਹੀ ਹੈ, ਅੰਧੇਰਾ ਚਾਨਣ ਉਹਦਾ ਖੇਲ ਹੈ, ਪ੍ਰਗਟ ਰੂਪ ਹੈ, ਗੁਪਤ ਰੂਪ ਹੈ, ਵਿਰਲੇ ਨੂੰ ਸਮਝ ਆਏਗੀ ਜੀ। ਚੌਥੇ ਪਦ ਦਾ ਗਿਆਨ ਹੈ, ਰਜੋ ਤਮੋ ਸਤੋ ਜੀ। ਇਹ ਆਗਿਆ ਚੱਕਰ ਖੋਲ੍ਹਣਾ ਪਏਗਾ। ਅਧਿਆਤਮਕ ਦੀ ਮੰਨਣ ਦੀ ਬਜਾਏ ਅਧਿਆਤਮਿਕ ਨੂੰ ਮੰਨਣ ਲੱਗ ਪਏ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਅਸੀਂ ਮੱਥਾ ਟੇਕਣ ਲੱਗ ਪਏ, ਨਹੀਂ ਪੂਜਾ ਕਰਨ ਲੱਗ ਪਏ। ਮਾਇਆ ਦੀ ਪੂਜਾ ਹੋ ਰਹੀ ਹੈ। ਸੋ ਮਾਇਆ ਦੀ ਇੱਛਾ ਸਾਰਾ ਝਗੜਾ ਹੈ ਚਾਰੇ ਪਾਸੇ। ਬਾਹਰ ਮਾਇਆ ਘੱਟ ਸੀ, ਠੀਕ ਹੈ, ਮਾਇਆ ਆ ਗਈ, ਡਾਂਗਾਂ ਕੱਢ ਲਈਆਂ, ਸ੍ਰੀ ਸਾਹਿਬ ਕੱਢ ਲਏ, ਹਥਿਆਰ ਕੱਢ ਲਏ, ਵੰਡਣ ਦਾ ਰੌਲਾ ਪੈ ਗਿਆ। ਨਹੀਂ, ਸੋ ਆਪਣੇ ਆਪ ਨੂੰ ਮੈਂ ਜਾਣਦਾ ਹਾਂ ਜੀ, ਸਾਰੀ ਸਿੱਖਿਆ ਮੇਰੇ ਵਾਸਤੇ ਹੈ, ਮੈਂ ਬੰਦਾ ਬਣ ਗਿਆ, ਦੁਨੀਆ ਬਣ ਗਈ ਜੀ। ਆਪਣੇ ਆਪ ਨੂੰ ਸਮਝਣਾ ਪਏਗਾ ਜੀ। ਸੋ ਦਾਸ ਤੋਂ ਬਹੁਤ ਹੀ ਗਲਤੀਆਂ ਹੋ ਰਹੀਆਂ, ਮੂਰਖ ਜਿਹਾ ਦਾਸ ਹੈ ਜੀ। ਬ੍ਰਹਮੇ ਨੇ ਖੋਜ ਕੀਤੀ ਸ੍ਰਿਸ਼ਟੀ ਦੀ, ਬੇਅੰਤ ਬੇਅੰਤ ਕਿਆ, ਸਭ ਕੁਛ ਆਪਣੇ ਆਪ ਖੇਲ ਚੱਲ ਰਿਹਾ ਹੈ। ਜੋ ਕਿ ਸਾਨੂੰ ਮਿਲਿਆ ਹੈ, ਬਹੁਤ ਕੁਛ ਮਿਲਿਆ, ਉਹਦਾ ਆਨੰਦ ਲੈ। ਇਹ ਚੌਥੀ ਮੋਮਬੱਤੀ ਨਾ ਜਗਾ, ਜੋ ਨਹੀਂ ਹੈ ਉਹਦੇ ਲਈ ਉਦਮ ਕਰ, ਮਿਹਨਤ ਕਰ, ਮੁਸ਼ੱਕਤ ਘਾਲ। ਤੇਰੀ ਸੋਚ ਵਰਗਾ ਤੈਨੂੰ ਮਿਲ ਜੇਗਾ, ਤੂੰ ਪਰੇਸ਼ਾਨ ਨਾ ਹੋ ਜੀ। ਅਗੰਮ ਅਗੋਚਰਾ ਤੇਰਾ ਅੰਤ ਨ ਪਾਇਆ, ਅੰਤੋ ਨ ਪਾਇਆ ਕਿਨੈ ਤੇਰਾ, ਆਪਣਾ ਆਪ ਤੂੰ ਜਾਣਹਿ। ਜੀ ਜੰਤ ਸਭ ਖੇਲ ਤੇਰਾ, ਕਿਆ ਕੋ ਆਖ ਵਖਾਨੇ। ਆਖੈ ਤ ਵੇਖੈ ਸਭ ਤੂੰ ਹੈ, ਜਿਨ ਜਗਤ ਉਪਾਇਆ। ਕਹੈ ਨਾਨਕ ਤੂੰ ਸਦਾ ਅਗੰਮ ਹੈ, ਤੇਰਾ ਅੰਤ ਨ ਪਾਇਆ। ਕਹੈ ਨਾਨਕ ਤੂੰ ਸਦਾ ਅਗੰਮ ਹੈ, ਤੇਰਾ ਅੰਤ ਨ ਪਾਇਆ। ਸੋ ਸਾਡੇ ਕੋਲ ਗਿਆਨ ਕਿੰਨਾ ਕੁ ਹੈ? ਸਮੁੰਦਰ ਚੋਂ ਇੱਕ ਚਮਚਾ ਪਾਣੀ ਦਾ ਨਹੀਂ, ਤੇਰੀ ਇਹ ਅਕਲ ਨੇ ਜਿੱਤਣਾ, ਇਹਨੂੰ ਕਿੱਲੀ ਤੇ ਟੰਗਣਾ ਪਏਗਾ, ਗੁਰੂ ਦੀ ਮੱਤ ਧਾਰਨੀ ਪਏਗੀ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਦੋ ਹਜ਼ਾਰ ਤੀਹ ਚ ਸੰਵਿਧਾਨ ਲਾਗੂ ਹੋਏਗਾ, ਸਾਰੇ ਸੰਸਾਰ ਤੇ ਇੱਕੋ ਹੀ ਧਰਮ ਹੈ। ਸੋ ਸਾਰੇ ਮਨੁੱਖਾਂ ਦਾ ਇੱਕੋ ਹੀ ਧਰਮ ਹੈ।
ਸੋ ਇਹ ਹੌਲੀ ਹੌਲੀ ਝੂਠ ਨਿਗਲ ਰਿਹਾ ਹੈ, ਸੱਚ ਦੇ ਬਰਾਬਰ ਕੀ ਤੋਲ ਆਏਗਾ? ਸੋ ਜਦੋਂ ਝੂਠ ਦਾ ਵਜਨ ਉਤਾਰਿਆ ਜਾਏਗਾ, ਸੱਚ ਦੀ ਜਿੱਤ ਹੋਏਗੀ, ਹਾਰ ਵੀ ਜਿੱਤ ਦਾ ਮੁਕਾਬਲਾ ਕਰੇਗੀ। ਏਕੋ ਹੈ ਭਾਈ, ਏਕੋ ਹੈ ਜੀ। ਓੰਕਾਰ ਨੂੰ ਸਮਝਣਾ ਪਏਗਾ। ਇੱਕ ਓੰਕਾਰ, ਸਾਰੀ ਵਿਆਖਿਆ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅਰਥ ਇੱਕੋ ਦੀ ਵਿਆਖਿਆ ਹੈ, ਇੱਕੋ ਦੀ ਕਥਾ ਹੈ, ਇੱਕੋ ਦੀ ਵਿਚਾਰ ਹੈ। ਆਪਣੇ ਆਪ ਨੂੰ ਸਮਝਣਾ ਪਏਗਾ ਜੀ। ਆਤਮਾ ਨੇ ਪਰਮਾਤਮਾ 'ਚ ਮਿਲਣਾ ਹੈ। ਤਨ ਦੀ ਖੁਰਾਕ ਹੋਰ ਹੈ, ਮਨ ਦੀ ਖੁਰਾਕ ਹੋਰ ਹੈ ਜੀ। ਸਾਰੇ ਖਜ਼ਾਨੇ ਮਨ 'ਚ ਹੀ ਹਨ ਜੀ। ਇਹ ਧਰਮ ਦੀ ਦੁਨੀਆ ਦੀ ਸਾਧਨਾ 'ਚ ਮਨ ਨੂੰ ਸਮਝਣਾ ਪਏਗਾ। ਮਨ 'ਚ ਹੀ ਤੀਰਥ ਹਨ, ਰਤਨ ਹਨ, ਇਹੀ ਮੰਦਰ ਹੈ ਮਨ ਹੀ। ਆਪਣੇ ਆਪ ਨੂੰ ਸਰੈਂਡਰ ਕਰਨਾ ਪਏਗਾ ਜੀ। ਆਪਣੀਆਂ ਸਿਆਣਪਾਂ ਛੱਡ ਕੇ, ਕਲਰ ਸਕੀਮਾਂ ਛੱਡ ਕੇ, ਪਖੰਡ ਛੱਡ ਕੇ ਡੰਡੇ ਵਾਂਗੂ ਸਿੱਧਾ ਹੋਣਾ ਪਏਗਾ ਜੀ। ਸੋ ਦਾਸ ਤੋਂ ਬਹੁਤ ਹੀ ਗਲਤੀਆਂ ਹੋ ਰਹੀਆਂ ਹਨ। ਸਾਰਾ ਬੇਅੰਤ ਹੈ, ਖੇਲ ਅਗੰਮ ਹੈ, ਸਾਡੇ ਵੇਖਣ ਤੋਂ ਪਰੇ ਹੈ। ਕੀ ਵਿਚਾਰ ਕਰ ਸਕਦੇ ਹਾਂ, ਕੀ ਬੋਲ ਸਕਦੇ ਹਾਂ? ਚਮੜੇ ਦੀ ਜੀਭਾ। ਸੋ ਲੂਣ ਦੀ ਡਲੀ ਸਮੁੰਦਰ ਦਾ ਅੰਤ ਲੈਣ ਗਈ, ਵਿੱਚ ਹੀ ਖੁਰ ਗਈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਗ ਤੇਗ ਫਤਿਹ।